ਮਿੱਤਰੋ, ਕੀ ਹਾਲ ਚਾਲ ਆ ਜੀ? ਸਵਾਗਤ ਹੈ ਆਪਣੀ ਨਵੀਂ ਵੀਡੀਓ ਦੇ ਵਿੱਚ ਤੇ ਅੱਜ ਆਪਾਂ ਪਹੁੰਚੇ ਹਾਂ ਬਾਈ ਕਪਤਾਨ ਕੋਲੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਬਾਈ।
ਹੋਰ ਕੀ ਹਾਲ ਚਾਲ ਬਾਈ, ਠੀਕ ਆ?
ਬਹੁਤ ਵਧੀਆ, ਹਾਂਜੀ ਹਾਂਜੀ, ਤੁਸੀਂ ਦੱਸੋ ਬਾਈ।
ਤੇ ਬਾਈ ਆਪਣੇ ਪਹਿਲਾਂ ਲੋਕੇਸ਼ਨ ਤੇ ਨੰਬਰ ਤੇ ਆਈਡੀ ਬੋਲ ਦੀ।
ਆਈਡੀ ਹੈਗੀ ਆਪਣੀ ਕਪਤਾਨ ਮੋਡੀਫਿਕੇਸ਼ਨ ਦੇ ਨਾਂ ਤੇ ਬਾਈ, ਇੰਸਟਾਗ੍ਰਾਮ, YouTube, Facebook ਜਿੱਥੋਂ ਮਰਜ਼ੀ ਚੱਕ ਲਓ, ਤੇ ਨੰਬਰ ਹੈਗਾ 7009674735, ਇਹ ਆਪਣਾ ਨੰਬਰ ਹੈ। ਏਰੀਆ ਬਠਿੰਡਾ ਬਾਈ, ਪਿੰਡ ਕੋਟਭਾਰਾ।
ਤੇ ਬਾਈ ਨੇ ਬਾਈ ਸਿਰਾ ਕਰਾਤਾ, 855 2023 ਮਾਡਲ ਨਵਾਂ ਕਢਾ ਕੇ ਬਾਈ ਨੇ ਹਲੇ ਭੇਜਿਆ ਸੀ। ਬਾਈ ਮਾੜਾ ਜਿਹਾ ਐਂ ਦੱਸ ਦੇ ਕਿੱਥੋਂ ਬੁੱਕ ਹੋਇਆ ਇਹ?
ਇਹ ਟਰੈਕਟਰ ਲੁਧਿਆਣਾ ਏਰੀਆ ਬਾਈ, ਰਾੜਾ ਸਾਹਿਬ ਕੋਲੇ ਬਾਈ ਦਾ ਪਿੰਡ ਹੈ ਤੇ ਬੁੱਕ ਕਰਾਇਆ ਬਾਈ ਨੇ ਕੈਲਗਰੀ ਤੋਂ।
ਕੈਲਗਰੀ ਕੈਨੇਡਾ ਚੋਂ ਬੁੱਕ ਹੋਇਆ ਬਾਈ ਵੱਲੋਂ। ਤੇ ਬਾਈ ਮੈਂ ਕਹਿੰਦਾ ਨਵੀਂ ਸ਼ੋਅ ਵਾਲੇ ਤਾਂ ਐਡੇ ਚੈਬ ਕਿਸੇ ਨੇ ਹਲੇ ਤੱਕ ਕੱਢੇ ਨਹੀਂ ਜਿਹੜੇ ਤੁਸੀਂ ਪਹਿਲੀਆਂ 'ਚ ਹੀ ਕੱਢਤੇ।
ਧੰਨਵਾਦ ਵੀਰੇ, ਧੰਨਵਾਦ।
ਤੇ ਇਹ ਆਪਾਂ ਸ਼ੁਰੂ ਕਰਦੇ ਹਾਂ ਬਾਈ ਬੰਪਰ ਤੋਂ। ਬੰਪਰ ਕਿੰਨੇ ਕੁਆਂਟਲ ਦਾ ਬਾਈ ਇਹ ਲੱਗਾ?
ਇਹ 2.5 ਕੁਇੰਟਲ ਦਾ weight ਆ ਵੀਰੇ,
ਤੇ ਬਾਰ ਲਾਈਟ ਇੱਕ ਲਾਉਂਦੇ ਆ ਤੇ ਬਾਈ ਨੇ ਦੋ ਲਾ ਦਿੱਤੀਆਂ। ਬਾਈ ਕਹਿੰਦਾ ਆਪਾਂ ਸਿਰਾ ਹੀ ਕਰਾਉਣਾ ਵੀ ਗਾਂਹ ਵਾਲੇ ਵੀ ਕਹਿਣ।
ਦੋ ਲਾਤੀਆਂ। ਹਾਂਜੀ ਹਾਂ, ਬਸ ਥੋੜਾ ਕਨਸੈਪਟ ਹੁੰਦਾ ਬਾਈ, ਨਵੀਂ ਚੀਜ਼ ਦੇ ਦਈਏ ਕਿਸੇ ਨੂੰ ਵੀ ਹਨਾ, ਐਂ ਜੇ ਹੁੰਦਾ ਆਪਾਂ ਨੂੰ।
ਹਾਂਜੀ ਹਾਂਜੀ।
ਹਾਂ
ਤੇ ਆਹ ਬਾਈ ਨੇ ਵੀ ਇੱਕ ਬੰਪਰ 'ਚ ਵੀ ਨਵੀਂ ਚੀਜ਼ ਕੀਤੀ ਆ ਵੀ ਐ ਸ਼ੋ।
ਹਾਂਜੀ ਹਾਂਜੀ।
ਤੇ ਬਈ ਹੋਰ ਇਹਦੇ 'ਚ ਕੀ ਕੀ ਸਿਸਟਮ ਲੱਗਿਆ ਵਾ ਮਤਲਬ?
ਇਹਦੇ ਵਿੱਚ ਬਾਈ ਜੀ ਤੁਸੀਂ ਮੰਨ ਕੇ ਚੱਲੋ ਵੀ ਪਹਿਲਾਂ ਤਾਂ ਸੀਟ ਕਵਰ ਵਗੈਰਾ ਆ ਗਏ, ਤੁਸੀਂ ਆਹ ਚੀਜ਼ਾਂ 'ਚ ਬਿਲਕੁਲ ਜਮਾ ਕਾਰ ਵਾਲਾ ਫੀਲ ਆਊਗੀ।
ਹਾਂਜੀ
ਲਗਜ਼ਰੀ ਸੀਟ ਕਵਰ ਲੱਗੇ ਨੇ, ਮੈਟਿੰਗ ਹੋਈ ਹੈ ਟਰੈਕਟਰ ਦੀ ਸਾਰੀ ਗੱਡੀ ਵਾਂਗੂ ਬਾਈ ਜੀ, ਚਾਹੇ ਇੱਕ ਵਾਰੀ ਚੱਕ ਕੇ ਸਾਰਾ ਝਾੜ ਦਿਓ, ਫਿਰ ਆਹ ਡੰਡੇ ਲੱਗੇ ਹੋਏ ਸਟੀਲ ਦੇ ਬਾਈ।
ਹਾਂਜੀ ਹਾਂਜੀ। ਕਰੋਮ ਦਾ ਕੰਮ ਵੀ ਬਹੁਤ ਸੋਹਣਾ ਕੀਤਾ ਹੋਇਆ ਬਾਈ ਨੇ ਤੇ ਸਾਰੀ ਕਰੋਮ ਜਾਂ ਲਾਈਟਿੰਗ ਹੋਈ ਵੀ ਆ।
ਹਾਂ, ਕਰੋਮ ਦਾ, ਠੀਕ ਹੈ। ਆਹ ਸਪਿਨਰ ਲੱਗੇ, ਹਾਂ ਡਬਲ ਸਪਿਨਰ ਆ।
ਡਬਲ ਸਪਿਨਰ ਲਾਏ ਆ ਬਾਈ ਨੇ ਬਾਈ, ਮਗਰਲੇ ਟਾਇਰਾਂ ਦੇ ਚੈੱਕ ਕਰ ਸਕਦੇ ਜੀ।
ਲਾਈਫ ਟਾਈਮ ਗਾਰੰਟੀ ਆ ਬਾਈ ਜੇ 1000 ਰੁਪਏ 'ਚ।
ਆਹ ਕਰੋਮ ਦੀ ਬਾਈ ਤੇ ਇਹਦੀ ਵੀ ਬਾਈ ਇੱਕ ਗੱਲ ਜਿਹੜੀ ਮੇਨ ਗੱਲ ਆ ਨਾ, ਬਾਈ ਨੇ ਟਰੈਕਟਰ ਨਹੀਂ ਇੱਕ ਹਿਸਾਬ ਦੀ ਗੱਡੀ ਬਣਾਈ ਪਈ ਆ ਬਾਈ।
ਹਾਂ, ਲਾਈਫ ਟਾਈਮ। ਹਾਂ ਹਾਂ
ਉਹ ਜਿਹੜੀ ਸਕਰੀਨ ਲਾਈ ਆ, ਕੈਮਰਾ ਲਾਇਆ ਤੁਸੀਂ, ਉਹ ਸਿਰਾ ਜੀ ਆ ਵੀ ਉਹਦੇ ਮਾੜੇ ਫਾਇਦੇ ਦੱਸਿਓ ਕੀ ਕੀ ਆ
ਹਾਂਜੀ। ਫਾਇਦੇ ਤਾਂ ਬਸ ਇਹ ਆ ਬਾਈ, ਇੱਕ ਤਾਂ ਇਹ ਵੀ ਪੇਟੀ ਆਪਣੀ ਵੱਡੀ ਲੱਗੀ ਹੋਈ ਹੈ,
ਬਈ, ਮਗਰ ਸੌਖਾ ਹੋ ਜਾਂਦਾ ਦੇਖਣ 'ਚ।
ਹਾਂ ਫਿਰ ਵਿਜ਼ੀਬਿਲਟੀ ਨਹੀਂ ਨਾ ਬਣਦੀ ਉਹਦੀ, ਠੀਕ ਹੈ।
ਹਾਂਜੀ
ਤੇ ਉਹਦੇ ਕਰਕੇ ਫਿਰ ਆਪਾਂ ਨੂੰ ਕੈਮਰਾ ਲਾਉਣਾ ਪੈਣਾ ਸੀਗਾ, ਠੀਕ ਹੈ।
ਹਾਂਜੀ।
ਤੇ ਕੈਮਰੇ ਦਾ ਕਰਕੇ ਫਿਰ ਆਪਾਂ ਨੂੰ ਮੰਨ ਕੇ ਚਲੋ ਸਕਰੀਨ ਲਾਤੀ, ਤੇ ਹੁਣ ਸਕਰੀਨ ਦੇ ਵਿੱਚ ਇਕੱਲੀ ਸਕਰੀਨ ਨਹੀਂ ਹੈਗੀ ਬਾਈ।
ਇੱਕ ਹਿਸਾਬ ਦਾ ਬਣਿਆ ਤਣਿਆ ਫੋਨ ਆ।
ਬਾਈ ਮਖਾ ਇਹਦੇ ਵਿੱਚ ਨੈਵੀਗੇਟਰ ਆ ਵੀਰ ਜੀ, ਠੀਕ ਹੈ, GPS system ਹੈ, ਕੋਈ ਫੋਨ ਕੱਢਣ ਦੀ ਲੋੜ ਨਹੀਂ, ਬਕਾਇਦਾ ਮਾਈਕ ਲੱਗਿਆ ਹੋਇਆ ਵੀਰੇ, ਇੱਥੇ ਬੈਠੇ, ਹਾਂ ਮਾਈਕ ਵੀ ਲੱਗਿਆ ਹੋਇਆ ਜੀ।
ਹਾਂਜੀ। ਅੱਛਾ ਮੈਂ ਗੱਲ ਦਿਖਾ ਦੀ ਮਾੜਾ ਜ਼ੂਮ ਕਰਕੇ ਬਈ, ਬਈ ਪੂਰਾ ਕਾਲਿੰਗ ਦਾ ਧਿਆਨ ਵੀ ਰੱਖਿਆ ਗਿਆ, ਡਰਾਈਵਰੀ ਕਰਦੇ ਵਕਤ ਫੋਨ ਕੱਢਣ ਦੀ ਲੋੜ ਹੀ ਨਹੀਂ, ਇੱਥੋਂ ਹੀ ਸਾਰਾ ਕੁਝ ਹੋ ਜਾਣਾ।
ਤੇ ਇੱਥੇ ਗੱਲ ਬਸ ਬਸ ਇਹ ਆਇਆ ਨਾ, ਹਾਂ ਸਾਰੀਆਂ ਚੀਜ਼ਾਂ ਯੂਜ਼ਫੁਲ ਨੇ ਵੀਰੇ, ਇਕੱਲੀਆਂ ਦਿਖਾਵੇ ਵਾਲੀਆਂ ਨਹੀਂ ਹੈਗੀਆਂ।
ਦਿਖਾਵੇ ਵਾਲੀਆਂ ਨਹੀਂ, ਨਾਲ ਨਾਲ ਬਈ ਵਰਤੋਂ 'ਚ ਵੀ ਲਿਆਉਣ ਵਾਲੀਆਂ ਚੀਜ਼ਾਂ ਵਾ।
ਹਾਂ ਯੂਜ਼ਫੁਲ ਨੇ। ਹਾਂ,
ਤੇ ਇੱਧਰ ਆ ਮਗਰ ਆ ਜਾਈਏ, ਜਿਵੇਂ ਆਪਾਂ ਦੇਖ ਲਈਏ ਬਾਈ ਦੀ ਫੋਟੋ ਦੀ ਰਿਪਲੇਸਮੈਂਟ ਬਹੁਤ ਸੋਹਣੇ ਤਰੀਕੇ ਨਾਲ ਕੀਤੀ ਹੋਈ ਆ। ਇਹ ਬਾਈ ਸਾਰਾ ਕੁਝ A to Z ਆਪ ਹੀ ਕੀਤਾ ਵਾ।
ਇਹ ਆਪ ਹੀ ਡਿਜ਼ਾਈਨ ਕਰਦੇ ਆ ਬਾਈ ਆਪਾਂ ਸਾਰਾ ਸਿਸਟਮ।
ਤੇ ਇਹ ਡਿਜ਼ਾਈਨ ਕੌਣ ਕਰਦਾ ਬਾਈ?
ਇਹ ਡਿਜ਼ਾਈਨ ਬਾਈ ਆਪਣਾ ਹੈਗਾ ਮੇਰਾ ਬੇਟਾ ਦਲੀਪ, ਮਿਲਾਉਣੇ ਆ ਤੁਹਾਨੂੰ ਆਪਾਂ ਉਹਨੂੰ ਵੀ ਵੀਡੀਓ ਚ ਆਉਂਦਾ ਹੈਗਾ, ਠੀਕ ਹੈ।
ਅੱਛਾ ਜੀ, ਠੀਕ ਹੈ ਜੀ।
ਸਾਰੀ ਡਿਜ਼ਾਈਨਿੰਗ ਲਗਭਗ ਉਸੇ ਦੀ ਹੈ, ਉਹੀ ਕਰਦਾ ਜਿੰਨੇ ਵੀ ਟਰੈਕਟਰ ਡਿਜ਼ਾਈਨ ਕੀਤੇ ਨੇ। ਆਹ ਆ ਗਿਆ ਆਪਣਾ ਬੰਦਾ।
ਅੱਛਾ ਜਿੰਨੇ ਵੀ ਕਰਦੇ ਆ।
ਹਾਂਜੀ
ਕੀ ਹਾਲ ਆ ਬਾਈ?
ਵਧੀਆ ਜੀ, ਸਤਿ ਸ਼੍ਰੀ ਅਕਾਲ ਜੀ।
ਬਾਈ ਏਜ ਕਿੰਨੀ ਆ ਬਾਈ ਦੀ?
ਏਜ ਆਪਣੀ ਹੈ ਜੀ 15 ਸਾਲ।
ਅੱਛਾ, 15 ਸਾਲ ਏਜ ਆ ਬਾਈ ਦੀ ਤੇ 10ਵੀਂ ਕਲਾਸ ਚ ਪੜ੍ਹਦਾ ਸੀ ਹਨਾ ਬਾਈ, ਤੂੰ ਦੱਸਿਆ ਸੀ 10ਵੀਂ ਕਲਾਸ ਪੜ੍ਹਦਾ ਸੀ। ਤੇ ਬਾਈ ਡਿਜ਼ਾਈਨਿੰਗ ਦੇਖੋ ਬਾਈ ਨੇ ਕਿੰਨੀ ਤਕੜੀ ਕੀਤੀ ਆ। ਹੁਣ ਅੱਜ ਤੱਕ ਜਿੰਨੇ ਵੀ ਬਾਈ ਕੋਲ ਟਰੈਕਟਰ ਬਣ ਕੇ ਗਏ ਆ, ਕੱਲੇ ਕੱਲੇ ਟਰੈਕਟਰ ਤੇ ਮਿਊਜ਼ਿਕ ਸਿਸਟਮ ਫਿੱਟ ਵੀ ਬਾਈ ਆਪ ਕਰਦਾ ਵਾ ਤੇ ਡਿਜ਼ਾਈਨਿੰਗ ਵੀ ਬਾਈ ਕਰਦਾ। ਲਿਟਲ ਕਪਤਾਨ ਆ ਜਿਹਨੂੰ ਆਪਾਂ ਕਹਿ ਲਈਏ।
ਹਾਂਜੀ ਹਾਂਜੀ ਹਾਂਜੀ।
ਕਪਤਾਨ ਬਾਈ ਕਹਿੰਦਾ ਮੇਰਾ 10% ਹਿੱਸਾ ਬਾਈ, 90% ਤਾਂ ਇਹਦਾ ਵਾ।
ਨਹੀਂ, ਇਹਨਾਂ ਨੇ ਡਿਜ਼ਾਈਨ ਕੀਤਾ ਹੈ।
ਬਾਕੀ ਇਹਨਾਂ ਦੀ ਟੀਮ ਆ ਬਾਈਆਂ ਦੀ, ਬਾਈ ਕੋਲ ਲੱਗੇ ਵੇ ਆ ਮੁੰਡੇ ਹਨਾ ਬਾਈ।
ਹਾਂ ਹਾਂ ਹਾਂ, ਹੁਣ ਆਪਾਂ ਲੇਟ ਬਹੁਤ ਹੋ ਗਏ ਹਨਾ।
ਲੇਟ ਹੋ ਗਏ ਹੁਣ ਆਪਾਂ, ਹਨੇਰਾ ਜ਼ਿਆਦੇ ਹੋ ਗਿਆ।
ਹਾਂ, ਟੀਮ ਉਹ ਚਲੇ ਗਏ। ਉਹ ਜ਼ਿਆਦਾਤਰ ਮਤਲਬ ਇਹ ਮਤਲਬ ਤੁਸੀਂ ਐ ਮੰਨੋ ਜੇ 70% ਮੇਰੇ ਜਿੰਨੇ ਸਿਸਟਮ ਵਗੈਰਾ ਕੁਝ ਵੀ ਫਿੱਟ ਕਰਨੇ ਹੁੰਦੇ ਆ, ਇਹਦੇ ਕੋਲ ਹੀ ਆ ਕਮਾਂਡ ਸਾਰੀ।
ਹਾਂਜੀ ਬਈ, ਹੁਣ ਜਾਣੀ ਕਿ ਓਕੇ ਟ੍ਰੇਨਡ ਕਰਤਾ ਬੰਦਾ।
ਓਕੇ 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 ਹੈ ਜੀ। ਇਹ ਤਾਂ ਅਸੀਂ ਮਤਲਬ ਆਪਾਂ ਇਹ ਚੀਜ਼ ਨੂੰ ਇਦੋਂ ਵੀ ਹਾਈ ਲੈਵਲ ਤੇ ਲਾਂਚ ਕਰਨਾ, ਇਹਨੂੰ ਇੰਟਰਨੈਸ਼ਨਲ ਮਾਰਕੀਟ 'ਚ ਲੈ ਕੇ ਜਾਣਾ।
ਠੀਕ ਹੈ, ਐਂਟਰ ਬਸ ਠੀਕ ਆ।
ਹਾਂ ਹਾਂ, ਨਾ ਇੰਟਰਨੈਸ਼ਨਲ ਮਾਰਕੀਟ 'ਚ ਲਾਂਚ ਕਰਨਾ ਸਿਸਟਮ ਆਪਾਂ ਹੁਣ।
ਪਹਿਲਾਂ ਹੀ ਗਰਦ ਕੱਢੀ ਪਈ ਆ ਤੁਸੀਂ ਤਾਂ ਬਈ। ਹੋਰ ਕੀ ਕੀ ਇਹ ਤੇ ਆਪਾਂ ਲਾਇਆ ਵਾ ਲਾਈਟਾਂ ਲੂਟਾਂ?
ਬਸ ਆਹ ਦੇਖ ਲਓ ਤੁਹਾਡੇ ਸਾਹਮਣੇ ਬਾਈ, ਮਿਊਜ਼ਿਕ ਸਿਸਟਮ ਹੋ ਗਿਆ ਬਾਈ, ਬੈਕ ਕੈਮਰਾ ਸਕਰੀਨ ਹੋ ਗਈ, ਠੀਕ ਹੈ, ਸਟੀਲ ਦੇ ਡੰਡੇ ਹੋ ਗਏ, ਆਪਣੇ ਆ ਸਪਿਨਰ ਹੋ ਗਏ, ਠੀਕ ਹੈ ਜੀ, ਠੀਕ ਹੈ, ਕਰੋਮ ਦੇ।
ਹਾਂਜੀ ਹਾਂਜੀ। ਤੇ ਬਈ ਖਰਚਾ ਕਿੰਨਾ ਆਇਆ ਵਾ ਸਾਰੇ ਤੇ?
ਖਰਚਾ ਇਹਦਾ 2.5 ਲੱਖ ਰੁਪਇਆ ਖਰਚਾ ਆਇਆ ਜੀ ਇਹਦਾ।
ਹੁਣ ਤੱਕ 2.5 ਲੱਖ ਰੁਪਇਆ ਖਰਚਾ ਆਇਆ ਵਾ।
ਹਾਂ, 2.5 ਲੱਖ ਰੁਪਏ ਦਾ ਪ੍ਰੋਜੈਕਟ ਸੀਗਾ, ਬਾਈਆਂ ਦਾ ਬਜਟ ਸੀ ਵੀ ਇੰਨਾ ਕੁ ਪੈਸੇ ਲਾਉਣੇ ਆ ਆਪਾਂ।
2.5 ਲੱਖ 'ਚ ਬਈ ਮੈਂ ਕਹਿੰਦਾ ਸਿਰਾ ਕਰਾਦਾ ਤੁਸੀਂ 2.5 ਲੱਖ 'ਚ ਗੱਲਬਾਤ ਬਣਾਤੀ। ਜੇ ਅੱਜ ਕੱਲ ਦੇਖੀਏ ਨਾ 50-50 ਹਜ਼ਾਰ ਕੱਲੀ ਸੀਲਿੰਗ ਦਾ ਮੰਗੀ ਜਾਂਦੇ ਆ।
ਹਾਂਜੀ ਹਾਂਜੀ ਹਾਂਜੀ, ਬਾਕੀ ਹਰੇਕ ਬੰਦੇ ਦਾ ਸਿਸਟਮ ਹੁੰਦਾ ਬਈ। ਆਪਾਂ ਇੱਕ ਇੰਨਾ ਕੁ ਹੈਗਾ ਕਿ ਆਪਣੀ ਜਿਹੜੀ ਕੁਆਲਿਟੀ ਲਾਉਣੇ ਆਪਾਂ, ਕੁਆਲਿਟੀ ਬਹੁਤ ਵਧੀਆ ਲਾ ਕੇ।
ਕੁਆਲਿਟੀ ਦੇ ਹੀ ਪੈਸੇ ਆ ਬਈ, ਕੰਮ ਦੇਖ ਕੇ ਹੀ ਬੰਦੇ ਆਉਂਦੇ ਆ
ਹਾਂ, ਕਿਉਂਕਿ ਇਹ ਚੀਜ਼ਾਂ ਐ ਨਹੀਂ ਹੈਗੀਆਂ ਬਈ ਵੀ ਅੱਜ ਸੋਹਣੀਆਂ ਲੱਗਦੀਆਂ ਨੇ ਹਨਾ, 6 ਮਹੀਨੇ ਨੂੰ, ਸਾਲ ਨੂੰ ਇਹ ਚੀਜ਼ਾਂ ਖਤਮ ਹੋ ਜਾਣਗੀਆਂ, ਉਹ ਚੀਜ਼ ਨਹੀਂ ਹੈਗੀ।
ਬਈ, ਕੱਲ ਨੂੰ ਪੁਰਾਣੀਆਂ ਹੋ ਜਾਣਗੀਆਂ। ਇੱਕ ਗੱਲ ਬਾਈ ਨੇ ਹੋਰ ਦੱਸੀ ਸੀ, ਬਾਈ ਕਹਿੰਦਾ ਅਸੀਂ ਲੋਕਾਂ ਦੀ ਤਾਂ ਕਾਪੀ ਕਰਨੀ ਕਰਨੀ, ਅਸੀਂ ਆਪਦੀ ਕਾਪੀ ਵੀ ਨਹੀਂ ਕਰਦੇ।
ਆਪਦੀ ਵੀ ਨਹੀਂ ਕਰਦੇ। ਤੁਸੀਂ ਮੇਰਾ ਪੇਜ ਖੋਲ ਲਿਓ ਬਾਈ ਜੀ ਜਾ ਕੇ ਤੁਸੀਂ, ਠੀਕ ਹੈ, ਪੇਜ ਦੇ ਉੱਪਰ ਤੁਸੀਂ ਕੋਈ ਵੀ ਸੇਮ ਡਿਜ਼ਾਈਨ ਨਹੀਂ ਮਿਲੂਗਾ ਤੁਹਾਨੂੰ, ਕੋਈ ਵੀ ਮੇਰੀ ਆਪਦੀ ਆਈਡੀ 'ਚ ਨਹੀਂ ਸੇਮ ਡਿਜ਼ਾਈਨ ਮਿਲੂ,
ਜਿਹੜੀ ਚੀਜ਼ ਇਹ ਤੇ 855 ਆ 855 ਤੇ ਹੋ ਗਈ ਨਾ, ਉਹ ਦੁਬਾਰੇ ਨਹੀਂ ਹੋਣੀ।
ਦੁਬਾਰੇ ਨਹੀਂ ਹੁੰਦੀ ਕਿਸੇ ਵੀ ਟਰੈਕਟਰ ਤੇ ਦੁਬਾਰੇ।
ਇਹ ਕਪਤਾਨ ਬਾਈ ਉਹੀ ਕਰ ਸਕਦਾ, ਇੰਨੀ ਗਾਰੰਟੀ ਆ ਬਾਈ ਦੀ ਕਿ ਨਹੀਂ ਬਾਈ?
ਹਾਂ, ਨਾ ਨਾ, ਦੁਬਾਰੇ ਨਹੀਂ ਹੁੰਦੀ। ਨਹੀਂ, ਸਹੀ ਹੈ।
ਤੇ ਆ ਬਾਈ ਨੇ ਪੂਰੀ ਐਨ ਵਧੀਆ ਤਰੀਕੇ ਨਾਲ ਰਿਪਲੇਸਮੈਂਟ ਦਿੱਤੀ ਹੋਈ ਹੈ, ਜਿਵੇਂ ਬਾਈ ਕੈਨੇਡਾ ਤੋਂ ਆ, ਕੈਨੇਡਾ ਦੇ ਝੰਡੇ ਕਰਕੇ ਐਨ ਕਰੋਮ ਦੇ ਪੀਸ ਲਾਏ ਹੋਏ ਆ ਹਨਾ ਬਾਈ।
ਹਾਂ, ਹਾਂਜੀ ਹਾਂਜੀ
ਤੇ ਇੱਕ ਗੱਲ ਹੋਰ ਬਾਈ, ਜਿਹੜੀਆਂ ਲਾਈਟਾਂ ਵਾ, ਛਤਰੀ ਵਾਲੀਆਂ ਲਾਈਟਾਂ ਹਨਾ, ਤੇ ਇਹ ਬਾਈ ਨੇ ਕਿੰਨੀ ਵਧੀਆ ਰਿਪਲੇਸਮੈਂਟ ਕੀਤੀ ਆ।
ਹਾਂਜੀ ਹਾਂਜੀ, ਇਹ ਪ੍ਰੋਜੈਕਟਰ ਨੇ ਬਾਈ ਜੀ,
ਆ ਪ੍ਰੋਜੈਕਟਰ ਛਤਰੀ ਤੇ ਆਉਂਦੇ ਆ ਤਾਂ, ਤੇ ਬਾਈ ਨੇ ਇੱਥੇ ਪੂਰੇ ਵਧੀਆ ਤਰੀਕੇ ਨਾਲ ਲਾਏ ਹੋਏ ਆ ਤੇ ਛਤਰੀ ਦਾ ਰੰਗ ਕਾਲਾ ਕਰਤਾ ਵੀ ਪੂਰਾ ਜਿਹੜਾ ਜੱਜਦਾ 855 ਤੇ।
ਬਲੈਕ। ਹਾਂ, ਜੈਡ ਬਲੈਕ ਬਸ ਲੁੱਕ ਹੁੰਦੀ ਆ ਬਾਈ ਅਸਲ ਦੇ ਵਿੱਚ ਚੀਜ਼ ਦੀ ਹਨਾ, ਵੀ ਆਪਾਂ ਨੂੰ ਲੁੱਕ ਕਿਵੇਂ ਬਣਦੀ ਆ, ਬਸ ਉਸ ਤਰੀਕੇ ਨਾਲ ਡਿਜ਼ਾਈਨ ਹੋ ਜਾਂਦਾ।
ਹਾਂਜੀ ਹਾਂਜੀ ਜੀ। ਕਿੰਨਾ ਟਾਈਮ ਲੱਗ ਗਿਆ ਬਾਈ ਤਿਆਰ ਹੋਣ ਚ?
ਇਹਦੇ 20 ਤੋਂ 25 ਦਿਨ ਲੱਗ ਗਏ ਬਾਈ ਆਪਾਂ ਨੂੰ ਟਰੈਕਟਰ ਦੇ।
ਅੱਛਾ, 20 ਤੋਂ 25 ਦਿਨ ਲੱਗ ਗਏ ਤਿਆਰ ਹੋਣ ਚ, ਇੰਨਾ ਕੁ ਤਾਂ ਸਮਾਂ ਜਾਇਜ਼ ਆ। ਤੇ ਬਾਈ ਨੇ ਸਪੀਕਰਾਂ ਦੀ ਵੀ ਜਿਹੜੀ ਰਿਪਲੇਸਮੈਂਟ ਆ, ਉਹ ਜਿੱਥੇ ਰੈਵ ਲਿਖਿਆ ਹੋਇਆ ਉਹਦੇ ਵਿੱਚ ਕੀਤੀ ਹੋਈ ਆ ਵੀ, ਜਾਣੀ ਕਿ ਵੀ ਪੂਰੇ ਵਧੀਆ ਤਰੀਕੇ ਨਾਲ ਯਾਰ, ਕੋਈ ਐ ਫਾਹਾ ਵੱਢਣ ਵਾਲਾ ਕੰਮ ਨਹੀਂ ਹੈਗਾ ਗਾ।
ਹਾਂਜੀ ਹਾਂਜੀ ਹਾਂਜੀ,
ਕੰਮ ਬਾਈ ਸ਼ੌਂਕ ਨਾਲ ਕਰਦਾ ਵਾ। ਬਾਈ ਕਹਿੰਦਾ 20 ਤੋਂ ਭਾਵੇਂ 25 ਤੋਂ ਭਾਵੇਂ 30 ਦਿਨ ਲੱਗ ਜਾਣ, ਪਰ ਕੰਮ ਪੂਰਾ ਓਕੇ ਕਰਕੇ ਦੇਣਾ।
ਹਾਂ ਹਾਂ ਜੀ, ਆਪਣੇ ਕੋਲੇ ਅਸਲ ਦੇ ਵਿੱਚ ਮੈਂ ਇੱਕ ਹੋਰ ਬੇਨਤੀ ਕਰਨੀ ਚਾਹੂੰ ਦਰਸ਼ਕਾਂ ਨੂੰ, ਆਪਣੇ ਕੋਲੇ ਬੰਦਾ ਮਤਲਬ ਅਪਰੋਚ ਹੀ ਉਹ ਕਰੇ ਜਿਹਨੂੰ ਕੁਆਲਿਟੀ ਚਾਹੀਦੀ ਹੈ ਜੀ, ਹਲਕੀ ਕੁਆਲਿਟੀ ਵਾਲਾ ਬੰਦਾ ਨਾ ਸਾਡੇ ਕੋਲੇ, ਉਹਦਾ ਫਾਇਦਾ ਨਹੀਂ ਕੋਈ ਹੈ ਨਾ।
ਹਾਂਜੀ ਹਾਂਜੀ। ਹਲਕੀ ਵਾਲਾ ਨਹੀਂ ਆਵੇ ਬਈ, ਫਾਇਦਾ ਨਹੀਂ, ਸਹੀ ਗੱਲ ਆ। ਹੁਣ ਕੇ
ਅਸੀਂ ਹਲਕਾ ਕੰਮ ਨਹੀਂ ਕਰਦੇ ਜੀ। ਤੇ ਦੂਸਰਾ ਉਹ ਆਵੇ ਜਿਹਦੇ ਕੋਲੇ ਖੁੱਲਾ ਟਾਈਮ ਆਗਾ, ਕਿਉਂਕਿ ਸਾਡੇ ਕੋਲ ਟਾਈਮ ਦੀ ਬਹੁਤ ਦਿੱਕਤ ਹੈ।
ਟਾਈਮ ਆ।
ਹੁਣ ਵੀ ਜੇ ਬੁਕਿੰਗ ਦੀ ਗੱਲ ਕਰਾਂ ਤਾਂ ਮਿਨੀਮਮ 3 ਮਹੀਨਿਆਂ ਦੀ ਬੁਕਿੰਗ ਹੈ ਜੀ ਆਪਣੇ ਕੋਲੇ ਟਰੈਕਟਰਾਂ ਦੀ ਬੁਕਿੰਗ।
ਅੱਛਾ, 3 ਮਹੀਨਿਆਂ ਦੀ ਬੁਕਿੰਗ ਬਈ ਆਈ ਪਈ ਹੈ ਬਾਈ ਕੋਲੇ।
ਤੇ ਆਉਣ ਵਾਲੇ 6 ਮਹੀਨਿਆਂ ਨੂੰ ਤਾਂ ਸਾਲ ਸਾਲ ਦੀਆਂ ਬੁਕਿੰਗਾਂ ਮਿਲਿਆ ਕਰਨਗੀਆਂ ਸਾਡੇ ਬਾਈ ਕੋਲੇ।
ਹਾਂ ਹਾਂਜੀ ਹਾਂਜੀ।
ਤੇ ਬਾਈ ਇਹ ਮਿਊਜ਼ਿਕ ਸਿਸਟਮ ਕਿੰਨੇ ਦਾ ਤਿਆਰ ਹੋਇਆ?
ਇਹ ਸਿਸਟਮ ਮੰਨ ਕੇ ਚੱਲੋ ਵੀਰੇ 1.5 ਲੱਖ ਰੁਪਇਆ ਲੱਗ ਗਿਆ ਇਹਦਾ ਉੱਪਰ ਉੱਪਰ।
ਅੱਛਾ, 1.5 ਲੱਖ ਉੱਪਰ ਉੱਪਰ ਲੱਗ ਗਿਆ ਵੀ ਆ ਜੇ ਕਰੋਮ ਨੂੰ ਛੱਡ ਕੇ ਆਪਾਂ ਤਾਂ ਤਾਂ ਕੰਮ ਕਰਾਉਂਦੇ ਆ।
ਹਾਂ, ਕੱਲਾ ਡੈਕ ਤੇ ਛਤਰੀ ਦਾ ਜੀ।
ਡੈਕ ਤੇ ਛਤਰੀ ਦਾ 1.5 ਲੱਖ ਰੁਪਇਆ ਬਾਈ ਲੱਗ ਚੁੱਕਾ ਵਾ। ਜੇ ਬਿਨਾਂ ਡਿਜ਼ਾਈਨਿੰਗ ਤੋਂ ਲੈਣਾ ਬਾਈ,
ਫਿਰ ਤੁਸੀਂ ਇਹ ਮੰਨੋ ਬਈ ਇਹ ਅੱਡੋ ਅੱਡ ਆ ਜਾਂਦਾ ਸਿਸਟਮ ਬਈ, ਹਲਕਾ ਹੈਵੀ ਜਿਵੇਂ ਵੀ ਤੁਸੀਂ ਲਵਾਉਣਾਗਾ। ਇਹ ਸ਼ੁਰੂ ਆਪਣੇ ਕੋਲੇ 18-20 ਹਜ਼ਾਰ ਰੁਪਏ ਤੋਂ ਸਟਾਰਟ ਕਰਦੇ ਹਾਂ ਜੀ ਆਪਾਂ, ਮਿਨੀਮਮ ਰੇਂਜ ਆਪਣੀ।
ਸ਼ੁਰੂ ਕਿੰਨੇ ਤੋਂ ਹੁੰਦਾ? ਇੰਨੇ ਕੁ ਤੋਂ ਤਾਂ ਜਾਇਜ਼ ਹੀ ਹੈ ਬਾਈ।
ਹਾਂ, ਆਪਾਂ ਇਦੋਂ ਘੱਟ ਮਤਲਬ ਲਾਉਂਦੇ ਨਹੀਂ, ਤੇ 18-20 ਹਜ਼ਾਰ ਰੁਪਏ ਤੋਂ ਸਟਾਰਟ ਕਰਦੇ ਹਾਂ।
ਹਾਂਜੀ,
ਜਿਹੜਾ ਵੀ ਸਿਸਟਮ ਚਾਹੇ 18,000 ਦਾ ਲਵਾਓ ਤੇ ਚਾਹੇ ਤੁਸੀਂ 2 ਲੱਖ ਵਾਲਾ ਜਾਂ 4 ਲੱਖ ਵਾਲਾ ਲਵਾਓ, ਕੁਆਲਿਟੀ ਤੁਹਾਨੂੰ ਸਿਰਾ ਮਿਲੂਗੀ।
4 ਲੱਖ ਦਾ 18-20 ਹਜ਼ਾਰ ਤੋਂ ਤਾਂ ਮਤਲਬ ਉੱਤੇ ਹੀ ਆਈ ਜਾਣਾ, ਥੱਲੇ ਨੂੰ ਕੰਮ ਜਾਣਾ ਨਹੀਂ, ਉੱਪਰ ਹੀ ਆਈ ਜਾਣਾ ਕੰਮ।
ਨਾ ਨਾ ਨਾ, ਇਹ ਉੱਪਰ ਹੀ ਆਇਆ। ਤੇ ਦੂਸਰਾ ਨੰਬਰ, ਜਿਹੜਾ ਚਾਹੇ ਤੁਸੀਂ 18,000 ਵਾਲਾ ਡੈਕ ਲਵਾਉਣਾ, ਚਾਹੇ ਤੁਸੀਂ 2 ਲੱਖ ਵਾਲਾ ਲਵਾਉਣਾ ਬਾਈ, ਤੁਹਾਨੂੰ ਬੁਕਿੰਗ ਕਰਵਾਉਣੀ ਪਊਗੀ, ਬੁਕਿੰਗ ਤੋਂ ਬਿਨਾਂ ਕੁਝ ਨਹੀਂ ਮਿਲੂਗਾ।
ਹਾਂਜੀ, ਬੁਕਿੰਗ ਤੋਂ ਬਿਨਾਂ ਤਾਂ ਫਿਰ ਬਾਈ ਕੱਲ ਨੂੰ ਤੁਸੀਂ ਬਣਾਤਾ, ਅਗਲਾ ਲੈ ਕੇ ਨਾ ਗਿਆ, ਫਿਰ ਉਹ ਹੋਰ ਗੱਲ ਹੋ ਜਾਂਦੀ ਆ।
ਹਾਂ, ਕਿਉਂਕਿ ਤੁਸੀਂ ਆ ਹੋਰ ਵੀ ਪਾਰਟ ਤਿਆਰ ਕਰਦੇ ਆ, ਚਲੋ ਇਹਦਾ ਟਰੈਕਟਰ ਮੋਡੀਫਾਈ ਕੀਤਾ ਇਕੱਲਾ, ਹੋਰ ਵੀ ਪਾਰਟ ਕਰਦੇ ਆ ਆਪਣੇ ਕੋਲੇ, ਜਿਵੇਂ ਛਤਰੀਆਂ ਤਿਆਰ ਕਰਦੇ ਆ, ਬੰਪਰ ਤਿਆਰ ਕਰਦੇ ਆ, ਠੀਕ ਹੈ, ਲਾਏ ਤਿਆਰ ਕਰਦੇ ਆ।
ਹਾਂਜੀ, ਸਾਰਾ ਕੁਛ ਹੀ ਬਾਈ ਤੁਸੀਂ ਜਾਣੀ ਕਿ ਵੀ ਟਰੈਕਟਰਾਂ ਦਾ।
ਹਾਂ, ਕੁਝ ਵੀ ਕਰਾਓ ਤੁਸੀਂ ਤਾਂ ਕਹਿਣ ਦਾ ਬਾ ਬੁਕਿੰਗ ਤੇ ਮਿਲੂਗਾ, ਬੁਕਿੰਗ ਬਿਨਾਂ ਕੋਈ ਫਾਇਦਾ ਨਹੀਂ ਆਉਂਦਾ।
ਇੱਕ ਹੋਰ ਗੱਲ ਬਾਈ, ਜੀਪਾਂ ਦਾ ਵੀ ਕੰਮ ਕਰਦੇ ਨਾ ਤੁਸੀਂ?
ਹਾਂ ਹਾਂ, ਜੀਪਾਂ ਦਾ ਬਈ, ਬੁਲਟ ਬਾਈਕਸ ਦਾ, ਮਤਲਬ ਬਸ ਜਿਹਨੂੰ ਯੂਨੀਕ ਚਾਹੀਦੀ ਆ।
ਅੱਛਾ, ਸਾਰੀਆਂ ਚੀਜ਼ਾਂ ਹੀ ਮਤਲਬ ਆਲ ਇਨ ਵਨ ਹੀ ਆ ਕੰਮ, ਜਿਹਨੂੰ ਵਧੀਆ ਚੀਜ਼ ਚਾਹੀਦੀ ਆ।
ਬੁਲਟ ਐ ਤਾਂ ਹੈ ਨਹੀਂਗਾ, ਹਾਂ ਬੁਲਟ ਐ ਤਾਂ ਹੈ ਨਹੀਂਗਾ ਵੀ ਮਾੜਾ ਮੋਟਾ, ਜੇ ਕਿਸੇ ਨੇ ਵਾਕਈ ਯੂਨੀਕ ਚੀਜ਼ ਪਾਰਟ ਬਣਾਉਣੇ ਨੇ ਉਹ ਬਣਾ ਸਕਦਾ। ਟਰੈਕਟਰਾਂ ਦੇ ਜਿਵੇਂ ਬੱਚਿਆਂ ਦੇ ਹੁਣ ਛੋਟੇ ਟਰੈਕਟਰ ਚੱਲੀ ਜਾਂਦੇ ਨੇ ਜੀ, ਬੱਚਿਆਂ ਦੇ ਚਲਾਉਣ ਵਾਲੇ ਮੰਨ ਲਓ ਹੈਗੇ ਨੇ ਮਤਲਬ 10 ਤੋਂ 15 ਸਾਲ ਵਾਲੇ, ਤੇ ਉਹ ਚੀਜ਼ਾਂ ਵੀ ਆਪਾਂ ਕਰ ਲੈਂਦੇ ਆ ਕਨਸੈਪਟ, ਲੇਕਿਨ ਉਹਨਾਂ ਵਾਸਤੇ ਖੁੱਲਾ ਟਾਈਮ ਚਾਹੀਦਾ ਜੀ ਤੇ ਕੁਆਲਿਟੀ ਨੰਬਰ।
ਹਾਂਜੀ ਹਾਂਜੀ ਹਾਂਜੀ, ਹੈਗੇ ਆਈ ਆਉਂਦੇ ਆ ਉਹ ਜਦੋਂ ਵਿਹਲਾ ਟਾਈਮ ਹੋਵੇ ਤੇ ਜਿਹੜੇ ਬੰਦੇ ਨੂੰ ਬਈ ਸ਼ੌਂਕ ਹੋਵੇ, ਜਿਹਨੇ ਪੈਸਾ ਲਾਉਣਾ ਵਾ ਰੱਜ ਕੇ ਰੀਝ ਨਾਲ।
ਹਾਂ, ਸ਼ੌਕ ਹੋਵੇ, ਹਾਂ ਉਹਨੂੰ ਕਰਕੇ ਦੇਵਾਂਗੇ। ਹਾਂ, ਹੁਣ ਆਹ ਟਰੈਕਟਰ ਹੈ ਜਿਵੇਂ ਆਹ ਤਿਆਰ ਹੋਈ ਜਾਂਦਾ ਆਪਣਾ ਲੋਡ।
ਇੱਕ ਬਾਈ ਆਜੋ ਇੱਧਰ ਮਾੜਾ ਜਿਹਾ, ਫੋਰਡ 3600 ਤਿਆਰ ਹੋਈ ਜਾਂਦਾ ਵਾ ਤੇ ਐਨ ਮੈਂ ਕਹਿੰਦਾ ਹਲੇ ਤਾਂ ਇਹ ਤਿਆਰ ਹੋਣਾ ਵਾ, ਹਲੇ ਤਾਂ 50% ਵੀ ਨਹੀਂ ਤਿਆਰ ਹੋਇਆ, ਅਨਕੰਪਲੀਟ ਆ ਬਾਈ ਹਲੇ ਤਾਂ ਇਹ।
ਹਾਂ, ਇਹ ਰੈਡੀ ਹੋਈ ਜਾਂਦਾ, ਇਹ ਅਨਕੰਪਲੀਟ ਹੈ ਹਜੇ ਬਾਈ, ਠੀਕ ਹੈ।
ਤੇ ਚੈੱਕ ਕਰੋ ਤੁਸੀਂ ਮਾੜਾ ਜਿਹਾ,
ਇਹਦੀ ਵੀ ਚਲੋ ਮੈਂ ਦਿਖਾਉਣਾ ਲਾਈਟਿੰਗ ਲੂਟਿੰਗ ਤੁਹਾਨੂੰ ਚਲਾ ਕੇ, ਜੇ ਇਹਦੇ 'ਚ ਚਾਬੀ ਹੋਈ ਤਾਂ, ਚਾਬੀ ਹੈ ਨਹੀਂ ਹੈ ਨਾ, ਕੱਢੀ ਹੋਈ ਹੈ ਚਾਬੀ ਇਹਦੀ, ਠੀਕ ਹੈ।
ਚਾਬੀ ਕੱਢੀ ਹੋਈ ਹੈ ਬਾਈ
ਇਹ ਵੀ ਤੁਹਾਨੂੰ ਲਾਈਟਿੰਗ ਲੂਟਿੰਗ ਇਹਦੀ ਵੀ ਚੈੱਕ ਕਰਾਉਣੀ ਸੀਗੀ।
ਇਹਦੀ ਬਾਈ, ਲਾਈਟਿੰਗ ਲੂਟਿੰਗ ਤੁਹਾਨੂੰ ਚੈੱਕ ਲਈ ਆ ਬਾਈ ਚਾਬੀ, ਫਿਰ ਚੈੱਕ ਕਰਾਈ ਦੇਣੀ ਆ।
ਹਾਂ ਦਲੀਪ, ਚਾਬੀ ਲੈ ਕੇ ਆਈ, ਫੋਰਡ ਦੀ ਚਾਬੀ ਲੈ ਕੇ ਆ। ਤੇ ਇਹ ਬਈ ਬਸ ਤੁਸੀਂ ਐ ਮੰਨੋ, ਬਾਕੀ ਤੁਸੀਂ ਇਹਦਾ ਵੀ ਇਹੀ ਚੀਜ਼ ਆ ਵੀ ਆਪਣੀ ਇੱਕ ਤਾਂ ਕਲਰ ਹੈ ਜਿਹੜਾ ਸ਼ੇਡ ਆ ਬਿਲਕੁਲ ਓਰੀਜਨਲ ਆ ਬਾਈ ਜੀ,
ਹੋਰ ਦੀ ਚਾਬੀ। ਕਲਰ ਦੇਖ ਸਕਦੇ ਆ ਬਾਈ, ਪੂਰਾ ਓਰੀਜਨਲ ਕਲਰ ਆ ਟਰੈਕਟਰ ਦਾ ਤੇ ਟਾਇਰ ਟੂਰਾ ਮੂਹਰਲੇ ਜਿਹੜੇ ਅੱਜ ਕੱਲ ਮੇਨ ਚੱਲਦੇ ਹਾਲੈਂਡ ਦੇ ਮੇਨ ਆਪਾਂ ਨੂੰ ਦਿਖਦੇ ਆ ਪਾਏ ਹੋਏ, ਤੇ ਆਹ ਟਾਇਰ ਵੀ ਇਹਦੇ ਪੂਰੇ ਪਾਵਰ ਕੀਤਾ ਹੋਇਆ ਹਨਾ ਬਾਈ।
ਸਾਰਾ A to Z ਬਾਈ ਜੀ। ਮਤਲਬ ਇਹਦੇ 'ਚ ਤਾਂ ਕਾਫੀ ਜ਼ਿਆਦਾ ਮੋਡੀਫਿਕੇਸ਼ਨ ਕੀਤੀ ਹੋਈ ਹੈਗੀ। ਪਹਿਲਾ ਨੰਬਰ ਤਾਂ ਇਹ ਟਰੈਕਟਰ ਫੋਰਡ ADI ਕੀਤਾ ਹੋਇਆ ਹੈਗਾ, ADI ਕੀਤਾ ਹੋਇਆ, ਪਾਵਰ ਇਹਦੀ 5 ਹਾਰਸ ਪਾਵਰ ਵਧਾਤੀ ਜੀ, ਕਿਉਂਕਿ ਟਾਇਰ 14 ਦੇ ਕਰਤੇ।
ਅੱਛਾ, ADI ਕੀਤਾ ਹੋਇਆ ਜੀ। ਅੱਛਾ, 14 ਦੇ ਪਾ ਦੇ ਟਾਇਰ।
ਉਹੀ ਗੱਲ ਆ ਜਾਂਦੀ ਹੈ ਇੱਥੇ ਹੀ ਵੀ ਆਮ ਲੋਕ ਇੰਜਨ ਦੀ ਪਾਵਰ ਨਹੀਂ ਵਧਾਉਂਦੇ, ਕਰਦੇ ਨਹੀਂ, ਵੱਡੇ ਵੱਡੇ 16 ਦੇ ਟਾਇਰ ਪਾਈ ਜਾਂਦੇ ਆ, ਮੁੜ ਕੇ ਕੀ ਹੁੰਦਾ ਵੀ ਉਹ ਵਰਕ ਨਹੀਂ ਕਰਦਾ, ਸੜਕਾਂ ਤੇ ਭੱਜਣ ਜੋਗਾ।
ਹਾਂਜੀ, ਉੱਤੋਂ ਰੰਗ ਕਰੀ ਜਾਂਦੇ ਆ ਵੀ।
ਲੇਕਿਨ ਆਪਾਂ ਜਿਹੜੀ ਚੀਜ਼ ਕਰਦੇ ਆ, ਜੇ ਇਹਦੇ ਟਾਇਰ 14 ਦੇ ਪਾਏ ਆ ਤਾਂ ਇਹਦੀ HP ਵੀ ਪਾਵਰ ਵਧਾਈ ਆ।
ਹਾਂਜੀ, ਕੰਮ ਵੀ ਦਊਗਾ, ਆਏ ਨਹੀਂ ਵੀ ਕੱਲੀ ਮੋਡੀਫਾਈ ਹੋਈ ਆ।
ਮੈਂ ਕਿਹਾ ਜੀ ਬਾਈ ਜਿਹੜਾ ਵੀ ਬੰਦਾ ਆਪਣੇ ਤੋਂ ਆ ਟਰੈਕਟਰ ਲੈ ਕੇ ਜਾਊਗਾ ਯਾਰ, 10 ਸਾਲਾਂ ਦਾ ਐਫੀਡੇਵਿਟ ਤੇ ਲਿਖਾ ਕੇ ਲੈ ਜੇ, ਖੇਤੀ ਕਰੇ ਠੋਕ ਕੇ।
ਬਈ ਰੱਜ ਕੇ ਬਾਲੇ, ਰੱਜ ਕੇ ਦੱਬ ਕੇ ਬਾਲੇ ਭਾਵੇਂ।
ਤੇ ਕੈਨੇਡਾ, ਹਾਂ, ਕੈਨੇਡਾ ਕਨੂਡਾ ਜਾ ਕੇ ਤਾਂ ਇਹਨਾਂ ਨੂੰ ਹੁੰਦਾ ਹੀ ਕੱਖ ਨਹੀਂ।
ਨਹੀਂ ਨਹੀਂ, ਕੈਨੇਡਾ ਤਾਂ ਫਿਰ ਹੋਣਾ ਹੀ ਗਿਆ।
ਉਹ ਕੰਮ ਨਹੀਂ ਹੈਗਾ ਜੀ ਆਪਣਾ, ਉਹ ਕੰਮ ਨਹੀਂ ਆਪਣਾ ਵੀ ਲੀਕ ਸ਼ੀਕ ਹੋ ਜੂ, ਫਲਾਨਾ ਹੋ ਜੂ, ਜਿਵੇਂ ਆਮ ਬਾਈ ਹੋਈ ਜਾਂਦੇ ਆ ਸਿਸਟਮ।
ਹਾਂਜੀ, ਇਹਦੀ ਮੜੀ ਬਈ ਕਰੀ ਗਿਰਨ ਲਾਈਟਿੰਗ ਆ ਹੁਣ
ਆ ਦਲੀਪ ਚਲਾਈ ਮਾੜਾ ਜਿਹਾ
ਬਈ, ਦੇਖੋ ਲਾਈਟਿੰਗ ਲੂਟਿੰਗ ਐਨ ਚੈੱਕ ਕਰੋ। ਹਲੇ ਤਾਂ ਇਹ ਤੇ ਬਹੁਤ ਜ਼ਿਆਦਾ ਵਰਕ ਆ ਜਿਹੜਾ ਉਹ ਹੋਣਾ ਵਾ ਹਨਾ ਬਈ,
ਬਾ ਕੰਮ ਤੁਹਾਨੂੰ ਇਹਦੇ ਤੇ ਵੀ ਤੁਹਾਨੂੰ ਉਹਦੇ ਨਾਲ ਕੋਈ ਕੰਬੀਨੇਸ਼ਨ ਜਿਹੜਾ ਉਹ ਤੇ ਕੀਤਾ ਉਹ ਇਹ ਤੇ ਨਹੀਂ ਹੈਗਾ, ਜਿਹੜਾ ਇਹ ਤੇ ਕੀਤਾ ਉਹ ਤੇ ਨਹੀਂ, ਬਸ ਇਹ ਚੀਜ਼ਾਂ ਸੀ।
ਉਹ ਉੱਤੇ ਨਹੀਂ ਹੈਗਾ। ਆਹ ਮੇਨ ਗੱਲ ਬਾਈ ਸਿਰਾ ਕਰਾਤਾ ਬਾਈਆਂ ਨੇ ਜਿਹੜਾ ਡੈਕ ਨਾ ਐਦਾਂ ਲਾਇਆ ਵਾ।
ਨਹੀਂ ਨਹੀਂ, ਹਜੇ ਇਹਦਾ ਵੈਸੇ ਟੈਂਪਰੇਰੀ ਇੱਕ ਵਾਰੀ ਉਹ ਵੈਸੇ ਹੀ ਲੱਗਿਆ ਹੋਇਆ, ਇਦੋਂ ਵੀ ਵੱਡਾ ਸਿਸਟਮ ਲੱਗਣਾ ਇਹਦੇ ਉੱਪਰ ਜੀ,
ਅੱਛਾ, ਉਦਾਂ ਹੀ ਲਾਇਆ ਹੋਇਆ। ਅੱਛਾ, ਸਿਸਟਮ ਹਲੇ ਲੱਗਣਾ ਵਾ ਇਹਦਾ, ਹਲੇ ਕੁਛ ਵੀ ਨਹੀਂ ਜਾਣੀ ਕਿ ਇਹਦੇ ਮੂਹਰੇ ਬਈ ਸੁੰਨਾ ਜਿਹਾ ਲੱਗਦਾ ਸੀ ਚਲਾਉਣ ਨੂੰ ਕਿਹੜਾ ਗੇੜੇ ਗੂੜੇ ਕੱਢਣ।
ਇਹਦੇ ਤੋਂ ਵੀ ਵੱਡਾ ਲਾਵਾਂਗੇ ਕੁਛ। ਇਹਦਾ ਵੈਸੇ ਚਲੋ ਇੱਕ ਐ ਸੀ ਵੀ ਗੇੜੇ ਗੂੜੇ ਦਿੰਦੇ ਸੀ ਤੇ ਥੋੜਾ ਮੋਟਾ ਜਵਾਕ ਕਹਿ ਦਿੰਦੇ ਆ ਯਾਰ ਹਨਾ ਡੈਕ ਡੁੱਕ ਲਾਉਣਾ, ਤਾਂ ਕਰਕੇ ਇੱਥੋਂ ਇੱਕ ਵਾਰੀ ਲਾਤਾ।
ਹਾਂਜੀ,
<laughs> ਹਾਂ ਹਾਂ, ਬਸ ਉਹ।
ਡੈਕ ਬਿਨਾ ਫਿਰ ਚੀਜ਼ ਤੁਰਦੀ ਵੀ ਨਹੀਂ ਪੰਜਾਬੀਆਂ ਦੀ। ਤੇ ਬਾਈ ਇੱਕ ਗੱਲ ਹੋਰ ਆ ਜਿਹੜੀ ਮੇਨ ਗੱਲ ਆ, ਬਾਈ ਨੇ ਕੰਮ ਸ਼ੁਰੂ ਕੀਤਾ ਹੁਣ ਬਈ ਤੁਸੀਂ ਜੇ ਕਿਸੇ ਦੇ ਵਿਆਹ ਸ਼ਾਦੀ ਆ, ਕੋਈ ਪਾਰਟੀ ਆ, ਜਾਂ ਕਿਸੇ ਨੇ ਪ੍ਰੀ ਵੈਡਿੰਗ ਟਰੈਕਟਰ ਚਾਹੀਦਾ, ਗਾਣੇ 'ਚ ਚਾਹੀਦਾ ਵਾ, ਬਾਈ ਤੁਹਾਨੂੰ ਰੈਂਟ ਤੇ ਦਊਗਾ।
ਹਾਂਜੀ ਹਾਂਜੀ,
ਅੱਜ ਹੀ ਬਾਈ ਨੂੰ ਅਸੀਂ ਕਿਹਾ ਸੀ ਤੇ ਅੱਜ ਹੀ ਬਾਈ ਨੇ ਐਲਾਨ ਕਰਤਾ ਵੀ ਬਾਈ ਕਹਿੰਦਾ ਜਦੋਂ ਮਰਜ਼ੀ ਮੇਰੇ ਕੋਲ ਲਿਆ ਸਕਦਾ ਹਨਾ ਬਾਈ।
ਹਾਂ ਹਾਂ ਜੀ, ਆਪਣਾ ਨੰਬਰ ਹੈਗਾ ਜੀ 7009674735, ਤੇ ਜਾ ਕੇ ਤੁਸੀਂ ਕੰਟੈਕਟ ਕਰ ਸਕਦੇ ਹੋ ਤੇ ਪੁੱਛ ਸਕਦੇ ਹੋ ਬੁਕਿੰਗ ਤੇ ਇਹ ਚੀਜ਼ ਵੀ ਬੁੱਕ ਕਰਾਓ, ਤੁਹਾਨੂੰ ਟਰੈਕਟਰ ਅਵੇਲੇਬਲ ਕਰਾ ਦਿਆਂਗੇ।
ਹਾਂਜੀ
ਕੋਈ ਪ੍ਰੀ ਵੈਡਿੰਗ ਕਰਾਉਣੀ ਹੈ, ਕੋਈ ਤੁਸੀਂ ਜਿਵੇਂ ਡੋਲੀ ਮੂਹਰੇ ਲੈਣਾ, ਕਿਵੇਂ ਵੀ ਲੈ ਕੇ ਜਾਣਾ ਕੋਈ ਟਰੈਕਟਰ, ਕਿਸੇ ਬਾਹਰਲੇ NRI ਵੀਰ ਨੇ ਜੇ ਪੱਕੇ ਤੌਰ ਤੇ ਵੀ ਕਈ ਵਾਰੀ ਕੋਈ ਮਹੀਨੇ ਵਾਸਤੇ ਬੁੱਕ ਲੈਣਾ ਸਾਡੇ ਤੋਂ ਬਾਹਰੋਂ ਆ ਕੇ, ਕਈ ਵਾਰੀ ਹੁੰਦਾ ਯਾਰ ਵੀ ਆਪ ਕਿੱਥੋਂ ਤਿਆਰ ਕਰਾਵਾਂਗੇ, ਹਾਂ ਐ ਵੀ ਬੁੱਕ ਕਰਾ ਸਕਦਾ ਸਾਡੇ ਕੋਲ।
ਹਾਂਜੀ ਹਾਂਜੀ ਹਾਂਜੀ, ਆਹੋ ਬਈ ਐ ਸ਼ੌਂਕ ਪਗਾਉਣ ਨੂੰ। ਤੇ ਬਾਈ ਰੇਟ ਹਲੇ ਬਾਈ ਨੇ ਜਿਹੜਾ ਬਈ ਬਸ ਉਹ ਵੀ ਥੋੜੇ ਦਿਨਾਂ ਤੱਕ ਤੁਹਾਨੂੰ ਦੱਸ ਦੂਗਾ ਬਾਈ, ਬਸ ਐਡਾ ਕੋਈ ਚੱਕਰ ਨਹੀਂਗਾ ਬਈ, ਤੋਂ ਤੁਸੀਂ ਖਰੀਦ ਸਕਦੇ ਆ।
ਨਹੀਂ ਕਰ ਦਿਆਂਗੇ ਡਿਸਕਲੋਜ਼, ਉਹ ਤਾਂ ਕੋਈ ਗੱਲ ਨਹੀਂ, ਹਾਂ ਹੋ ਜੂਗਾ, ਹੋ ਜਾਊਗਾ, ਉਹ ਤਾਂ ਕਰ ਦਿਆਂਗੇ, ਕਰ ਦਿਆਂਗੇ। ਹਾਂ,
ਬਾਕੀ ਕੰਮ ਪੂਰਾ ਘੈਂਟ ਆ ਬਾਈ। ਇੱਕ ਲੋਕੇਸ਼ਨ ਦੁਬਾਰੇ ਬੋਲ ਦਿਓ।
ਲੋਕੇਸ਼ਨ ਪਿੰਡ ਕੋਟਪੁਰਾ, ਜ਼ਿਲ੍ਹਾ ਆਪਣਾ ਜੀ ਬਠਿੰਡਾ ਹੈਗਾ, ਤੇ ਮੇਰਾ ਮੋਬਾਈਲ ਨੰਬਰ ਹੈਗਾ 7009674735।
ਹਾਂਜੀ, ਆ ਦਿਖਾ ਦੀ ਬਈ ਕਿਰਾਂ
ਕਪਤਾਨ ਮੋਡੀਫਿਕੇਸ਼ਨ ਦੇ ਨਾਂ ਤੇ ਆਪਣੀ ਆਈਡੀ ਬਣੀ ਹੋਈ ਆ, ਆਪਣੀ ਆਈਡੀ ਹੈ ਜੀ। ਆ ਲਾਈਟਾਂ ਬੰਦ ਕਰੀ ਦਲੀਪ ਜਾ ਕੇ। ਤੇ ਆ ਆਪਣਾ ਹੋ ਗਿਆ ਜੀ ਆਪਣਾ ਫੇਸਬੁੱਕ ਪੇਜ ਹੈ, ਆ ਆਪਣਾ ਮੋਬਾਈਲ ਨੰਬਰ ਹੈ।
ਕਪਤਾਨ ਭਾਰੇ ਵਾਲਾ।
ਠੀਕ ਹੈ ਜੀ,
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਬਾਈ, ਬਹੁਤ ਘੈਂਟ ਲੱਗਿਆ ਕੰਮ ਤੁਹਾਡਾ।
ਬਹੁਤ ਬਹੁਤ ਮਿਹਰਬਾਨੀ, thank you, thank you ਜੀ।
ਲਾਈਕ ਕਰ ਦਿਓ ਵੀਡੀਓ ਨੂੰ, ਸ਼ੇਅਰ ਕਰ ਦਿਓ ਜੀ, ਤੇ ਬਾਈ ਦੇ ਪੇਜ ਨੂੰ ਵੀ ਕਰ ਦਿਓ ਫੋਲੋ। ਧੰਨਵਾਦ ਜੀ।
ਠੀਕ ਹੈ ਜੀ, ਧੰਨਵਾਦ ਜੀ, ਮਿਹਰਬਾਨੀ।
ਵੀ ਮਿੱਤਰੋ, ਬਾਈ ਦਾ ਨਾ ਜਿਹਨੇ ਟਰੈਕਟਰ ਤਿਆਰ ਕਰਾਇਆ ਨਾ, ਉਹਦੀ ਵੀਡੀਓ ਕਾਲ ਆਈ, ਮੈਂ ਤੁਹਾਨੂੰ ਦਿਖਾਉਣਾ ਬਾਈ ਦਾ ਰਿਐਕਸ਼ਨ ਕੀ ਹੈ। ਬਾਈ ਕਰੀ ਬੈਕ ਕੈਮਰਾ ਮਾੜਾ ਜਿਹਾ, ਬੈਕ ਕੈਮਰਾ ਕਰ
ਹੈ ਬੈਕ ਕੈਮਰਾ
ਦੂਜੀ ਦੂਜੀ।
ਦਿਖਾ ਦੇ ਬਾਈ ਦਾ ਰਿਐਕਸ਼ਨ ਦਿਖਾ ਦੇ।
ਬਾਈ, ਇੱਕ ਮਿੰਟ ਬਾਈ ਰਹਿ ਵਾ। ਇਹ ਬਾਈ ਵੀਡੀਓ ਕਰਨਾ, ਵੀਡੀਓ ਕਰੀ ਜਾਂਦੇ ਆਪਣੇ ਟਰੈਕਟਰ ਦੀ ਵੀਡੀਓ ਸ਼ੂਟ, ਚੈਨਲ ਵਾਲੇ ਬਾਈ ਆਏ ਹੋਏ ਨੇ, ਮਾੜਾ ਕਰਿਓ ਗੱਲ, ਦਿਖਦੇ ਨੇ,
ਠੀਕ ਆ, ਠੀਕ ਆ ਬਾਈ।
ਮਾੜਾ ਦੱਸਿਓ ਬਾਈ ਇਹਨਾਂ, ਕਰਿਓ ਗੱਲ ਦੱਸ।
ਕਿਵੇਂ ਕਿਵੇਂ ਲੱਗਿਆ ਬਾਈ? ਮਾੜਾ ਜਿਹਾ ਦਿਖਾ, ਨਿਗਾਹ ਮਰਾ ਦੇ ਉੱਤੇ।
ਮੈਂ ਦਿਖਾਉਣਾ ਹੀ ਦਿਖਾਉਣਾ ਤੁਹਾਨੂੰ, ਕੈਮਰਾ ਬਦਲਣਾ। ਸਹੀ ਰਿਐਕਸ਼ਨ ਦੱਸਿਓ ਕਿਵੇਂ ਆ ਬਾਈ।
ਵੀਰੇ ਮੈਂ ਕਹਿੰਦਾ, ਮੈਂ ਸੀਰੀਅਸਲੀ ਜਿੱਥੇ ਰੈਬ ਲਿਖਿਆ ਹੋਇਆ ਬਾਈ, ਇਹ ਪਹਿਲੀ ਵਾਰੀ ਮੈਂ ਉਹ ਚੀਜ਼ ਮੈਂ ਇਮੈਜਿਨ ਵੀ ਨਹੀਂ ਕੀਤੀ ਸੀ ਆਪਦੇ ਮਨ 'ਚ ਵੀ ਜਿਹੜੀ ਆਹ ਚੀਜ਼ ਹੋਈ ਆ। ਸੀਰੀਅਸਲੀ ਮੈਨੂੰ ਬਾਈ ਬਹੁਤ ਵਧੀਆ ਲੱਗੀ ਆ।
ਆ ਜੋ ਦਿਖਾਉਣਾ ਮੈਂ, ਮਾੜਾ ਜਿਹਾ ਦੇਖਿਓ, ਆਹ ਚੀਜ਼ ਨਹੀਂ ਦੇਖੀ ਇੱਕ ਤੁਸੀਂ ਹਨਾ, ਆਹ ਦੇਖੋ।
ਕਿਆ ਬਾਤ ਆ ਬਾਈ।
ਇੱਕ ਮਿੰਟ, ਇਧਰ ਇੱਕ ਚੀਜ਼ ਹੋਰ ਦਿਖਾਉਣਾ। ਹੁਣ ਫਿਰ ਉਹ ਕੰਪਲੀਟ ਦਿਖਦਾ ਰਹਿ ਸਾਰਾ ਸਮਾਰ ਕੇ ਦਿਖਦਾ ਕਿ ਦਿਖ ਨਹੀਂ ਰਿਹਾ?
ਅੱਜ ਫੋਟੋ ਲੱਗੀ ਦਿਖਦੀ ਆ।
ਦਿਖਦੀ ਹੈ।
ਪੂਰੀ ਗੱਲਬਾਤ ਆ।
ਬਣ ਗਈ ਗੱਲ, ਪੈਂਦੀ ਹੈ ਧੱਕਾ।
ਪੂਰੀ ਵੀਰੇ, ਪੂਰੀ ਦਿਖਾਈ ਦੁਬਾਰਾ ਮੈਨੂੰ ਵਿੱਚ ਵਾਲਾ ਫਰੇਮ, ਤੈਨੂੰ ਮੈਂ ਦਿਖਾਉਣਾ ਵਿੱਚ ਵਾਲਾ ਫਰੇਮ ਜਿਹੜਾ ਅੰਦਰ
ਰਹਿ ਵਾਲਾ।
ਬਾਈ ਨੂੰ ਖੁਸ਼ੀ ਵੀ ਬਹੁਤ ਆ ਯਾਰ।
ਬਾਈ ਨੂੰ ਖੁਸ਼ੀ ਵਾਲੀ ਆ।
ਆਜੋ ਆਜੋ ਆਜੋ, ਦਿਖਾਉਣੇ ਆ ਬਾਈ ਨੂੰ। ਇਹ ਲਓ ਜੀ, ਦਿਖਣਾ ਬਾਈ?
ਉਹ ਆ ਰਿਹਾ ਵੀ ਤੇ ਉਹ ਘੈਂਟ ਆ ਪੂਰੀ ਬਾਈ। ਯਾਰ ਸੀਰੀਅਸਲੀ ਨਾ, ਜਿਹੜਾ ਰੈਪ ਵਾਲਾ ਸੀਨ ਆ, ਸੀਰੀਅਸਲੀ ਬਹੁਤ ਵਧੀਆ, ਇਹਦੇ ਨਾਲ ਇੰਨੀ ਕੁ ਲੁੱਕ ਵਧੀਆ ਬਣੀ ਹੋਈ ਹੈ ਨਾ, ਸੀਰੀਅਸਲੀ ਬਹੁਤ ਵਧੀਆ ਬਣਿਆ ਬਾਈ।
Thank you, thank you, thank you. ਆਹ ਦੇਖੋ ਇੱਧਰ ਇੱਕ ਆਪਣਾ
ਪੂਰੀ ਐਂਟੀਕ ਚੀਜ਼ ਬਣੀ ਆ ਬਾਈ, ਪੂਰੀ ਫੋਟੋ ਵੀ ਪੂਰੀ ਐਨ ਪੂਰੀ ਵਧੀਆ
ਘੈਂਟ ਬਣੀ ਵੀ ਚੀਜ਼।
ਆਹ ਵੀਡੀਓ ਚੱਲੀ ਜਾਂਦੀ ਆ ਬਾਈ।
ਲੈ ਵੀ ਸਿਰਾ ਗੱਲਬਾਤ ਆ, ਸ਼ੇਅਰ ਕਰਿਓ।